ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਤੰਦਰੁਸਤ ਹੋਵੋਗੇ। ਕਣਕ ਦੀ ਫਸਲ ਬਹੁਤ ਵਧੀਆ ਕੰਡੀਸ਼ਨ 'ਚ ਹੈ, ਪਰ ਤਾਪਮਾਨ ਆ ਜਿਹੜਾ ਉਹ ਉੱਚਾ ਜਾ ਰਿਹਾ, ਜਿਹੜਾ ਪੱਚੀ ਕ੍ਰੋਸ ਕਰਨ ਦੇ ਅਨੁਸਾਰ ਆ। ਜੇ ਇਸੇ ਤਰ੍ਹਾਂ ਜਾਂਦਾ, ਜੇ ਮੌਸਮ 'ਚ ਕੋਈ ਤਬਦੀਲੀ ਆਉਂਦੀ ਹੈ, ਕੋਈ ਥੋੜ੍ਹਾ ਬਹੁਤਾ ਆਉਣ ਵਾਲੇ ਦਿਨਾਂ 'ਚ, ਕੋਈ ਹਫ਼ਤੇ 'ਚ, ਦਸਾਂ ਦਿਨਾਂ 'ਚ ਕੋਈ ਥੋੜ੍ਹੇ ਬਹੁਤੇ ਮੀਂਹ ਦੇ ਆਸਾਰ ਬਣਦੇ, ਫਿਰ ਟੈਂਪਰੇਚਰ ਡਾਊਨ ਜਾਊਗਾ, ਵਰਨਾ ਇਹ ਪੱਚੀ ਕ੍ਰੋਸ ਕਰੂਗਾ। ਤਾਂ ਇਹਦੇ ਵਿੱਚ ਗੋਭ ਸਮੇਂ 'ਤੇ ਜਿਹੜੀ ਕਣਕ ਹੁਣ ਤੁਹਾਡੀ ਨਿਸਰ ਰਹੀ ਹੈ, ਉਹਦੇ ਵਿੱਚ ਆਪਾਂ ਦੋ ਗੱਲਾਂ ਦਾ ਖਿਆਲ ਰੱਖਣਾ ਮੁੱਖ ਤੌਰ 'ਤੇ। ਸਭ ਤੋਂ ਪਹਿਲਾਂ ਤਾਂ ਮੈਂ ਵਾਰ-ਵਾਰ ਬੇਨਤੀ ਕੀਤੀ ਕਿ ਉੱਚ ਤਾਪਮਾਨ ਦੇ ਪ੍ਰਭਾਵ ਤੋਂ ਬਚਾਉਣ ਵਾਸਤੇ ਗੋਭ ਸਮੇਂ ਆਪਦੀ ਕਣਕ ਦੀ ਫਸਲ ਦੇ ਵਿੱਚ ਜੇ ਤੁਸੀਂ ਕਰਨਾ ਚਾਹੁੰਦੇ ਆ ਤਾਂ ਐਨ ਪੀ ਕੇ ਤੇਰ੍ਹਾਂ ਜ਼ੀਰੋ ਪੰਤਾਲੀ ਨਾਲ ਬੋਰਨ ਸੱਤਰ ਗ੍ਰਾਮ ਤਾਈਂ, ਅੱਸੀ ਗ੍ਰਾਮ ਤਾਈਂ ਡੇਢ ਸੌ ਦੋ ਸੌ ਲੀਟਰ ਪਾਣੀ ਦੇ ਵਿੱਚ ਸਪਰੇਅ ਕਰੋ। ਤੁਸੀਂ ਡੇਢ ਕਿੱਲੋ ਕਰਨਾ, ਦੋ ਕਿੱਲੋ ਕਰਨਾ, ਤਿੰਨ ਕਿੱਲੋ ਕਰਨਾ, ਚਾਰ ਕਿੱਲੋ ਤੱਕ ਦੋ ਸੌ ਲੀਟਰ ਪਾਣੀ ਦੇ ਵਿੱਚ ਤੁਸੀਂ ਤੇਰ੍ਹਾਂ ਜ਼ੀਰੋ ਪੰਤਾਲੀ ਕਰ ਸਕਦੇ ਹੋ। ਡੇਢ ਕਿੱਲੋ, ਦੋ ਕਿੱਲੋ ਦੇ ਵਧੀਆ ਰਿਜ਼ਲਟ ਮਿਲਦੇ ਆ। ਅੱਧਾ ਗ੍ਰਾਮ ਪ੍ਰਤੀ ਲੀਟਰ ਬੋਰਨ ਵੀਹ ਪਰਸੈਂਟ ਵਾਲਾ ਤੁਸੀਂ ਕਰ ਸਕਦੇ ਹੋ। ਅਤੇ ਜਦੋਂ ਤੁਹਾਡੀ ਫਸਲ ਗੋਭ ਤੋਂ ਨਸਾਰੇ ਵੱਲ ਨੂੰ ਜਾ ਰਹੀ ਆ, ਪਾਣੀ ਦੀ ਬਿਲਕੁਲ ਤੋਟ ਨਹੀਂ ਲੱਗਣ ਦੇਣੀ। ਗਿੱਲੇ ਵੱਤਰ ਪਾਣੀ ਲੱਗ ਜੇ, ਗਿੱਲੇ ਮੂੰਹ ਵਾਹਣ ਨੂੰ ਪਾਣੀ ਲੱਗ ਜੇ, ਉਹਦਾ ਫਾਇਦਾ ਹੋਊਗਾ। ਜੇ ਤੁਸੀਂ ਸੁਕਾ ਕੇ ਚੜ੍ਹਾ ਕੇ ਖੇਤ ਨੂੰ ਪਾਣੀ ਲਾਓਗੇ ਤਾਂ ਉਹਦਾ ਹੋਊਗਾ ਤੁਹਾਨੂੰ ਨੁਕਸਾਨ। ਕਣਕ ਤੋਂ ਡਿੱਗਣ ਤੋਂ ਬਚਾਉਣ ਵਾਸਤੇ ਪਾਣੀ ਲਾਉਣ ਦਾ ਤਰੀਕਾ ਜਿਹੜਾ ਹੈਗਾ ਇਸੇ ਤਰ੍ਹਾਂ ਰੱਖੋਗੇ ਤਾਂ ਤੁਹਾਡੀ ਕਣਕ ਦੀ ਫਸਲ ਨਹੀਂ ਡਿੱਗੂਗੀ। ਅਤੇ ਜੇ ਤੁਸੀਂ ਉਹਨੂੰ ਟਾਈਮਲੀ ਜਿਹੜਾ ਐਨ ਪੀ ਕੇ ਸਪਰੇਅ ਕੀਤਾ ਹੋਊਗਾ ਤਾਂ ਮਗਰੋਂ ਆ ਕੇ ਕਈ ਵਾਰੀ ਨਾ ਕਣਕ ਡਿੱਗ ਪੈਂਦੀ ਹੈ, ਤਾਂ ਉਹਦਾ ਝਾੜ ਵੀ ਨਹੀਂ ਘਟੂਗਾ। ਇਹ ਪਿਛਲੇ ਸਾਲ ਕਈ ਥਾਵਾਂ ਦੇ ਉੱਤੇ ਕਿਸਾਨ ਵੀਰਾਂ ਦੀਆਂ ਕਣਕਾਂ ਡਿੱਗੀਆਂ ਅਤੇ ਉਹਦੇ ਉੱਤੇ ਜਿਹੜਾ ਐਨ ਪੀ ਕੇ ਨਾਲ ਪ੍ਰੋਪੀਕੋਨਾਜੋਲ, ਟੈਬੂਕੋਨਾਜੋਲ, ਕੋਈ ਟੈਕਨੀਕਲ, ਕਿਉਂਕਿ ਥੱਲੇ ਵਾਲੇ ਪਾਸੇ ਕਈ ਵਾਰ ਹਵਾ ਨਹੀਂ ਲੱਗਦੀ, ਫੰਗਸ ਦੀ ਗਰੋਥ ਹੋ ਜਾਂਦੀ ਹੈ। ਬਹੁਤ ਸ਼ਾਨਦਾਰ ਨਤੀਜੇ, ਬਹੁਤ ਚੰਗੇ ਨਤੀਜੇ ਸਾਹਮਣੇ ਆਏ, ਕਿਉਂਕਿ ਕਈ ਵਾਰੀ ਵਰਾਇਟਲ ਕਰੈਕਟਰ ਹੁੰਦਾ। ਹੁਣ ਤੁਸੀਂ ਇਹ ਦੇਖੋਗੇ ਡੀ ਬੀ ਡਬਲਿਊ ਇੱਕ ਸੌ ਸਤਾਸੀ ਹੈ, ਇਹ ਜ਼ਿਆਦਾਤਰ ਡਿੱਗ ਪੈਂਦੀ, ਕਿਉਂਕਿ ਕਿਸਾਨ ਵੀਰ ਆ ਜਿਹੜੇ ਉਹਦੇ ਉੱਤੇ ਸੱਠ ਦਿਨ 'ਤੇ, ਪਝੱਤਰ ਦਿਨ 'ਤੇ ਜਿਹੜਾ ਆਪਾਂ ਗਰੋਥ ਰੈਗੂਲੇਟਰ ਕਰਨਾ ਹੈ, ਉਹਦੀ ਕਈ ਵਾਰ ਨਹੀਂ ਸਪਰੇਅ ਕਰਦੇ, ਉਹ ਡਿੱਗ ਪੈਂਦੀ ਹੈ, ਕੋਈ ਦਿੱਕਤ ਨਹੀਂ ਹੈ, ਪਰ ਉਹਦੇ ਝਾੜ 'ਚ ਕੋਈ ਬਹੁਤਾ ਫਰਕ ਨਹੀਂ ਪੈਂਦਾ ਜੇ ਆਪਾਂ ਉਹਦੀ ਦੇਖਭਾਲ ਸਹੀ ਤਰੀਕੇ ਕੀਤੀ ਹੋਵੇ ਤਾਂ। ਨਹੀਂ ਨਹੀਂ ਤਾਂ ਆਪਾਂ ਨੂੰ ਫਿਰ ਸਮੱਸਿਆ ਕ੍ਰੀਏਟ ਹੋ ਜਾਂਦੀ ਹੈ। ਸੋ ਪਾਣੀ ਤੁਸੀਂ ਜ਼ਰੂਰ ਦਿਓ ਫਸਲ ਨੂੰ, ਜਿੱਥੇ ਪਾਣੀ ਲੱਗਣ ਵਾਲਾ ਗੋਭ ਸਮੇਂ, ਨਸਾਰੇ ਸਮੇਂ ਪਾਣੀ ਲਾ ਦਿਓ ਅਤੇ ਵੀਹ ਦਿਨ ਦੇ ਗੈਪ 'ਤੇ, ਪੰਦਰਾਂ ਦਿਨ ਦੇ, ਵੀਹ ਦਿਨ ਦੇ ਗੈਪ 'ਤੇ ਆਪਦੀ ਫਸਲ ਨੂੰ ਜ਼ਰੂਰਤ ਅਨੁਸਾਰ ਪਾਣੀ ਦਿੰਦੇ ਰਹੋ। ਜ਼ਮੀਨ ਜੇ ਤੁਹਾਡੀ ਬਹੁਤੀ ਭਾਰੀ ਹੈ ਤਾਂ ਵੱਧ ਟਾਈਮ ਕੱਢ ਲੈਂਦੀ ਹੈ, ਜੇ ਹਲਕੀ ਜ਼ਮੀਨ ਹੈ ਤਾਂ ਉੱਥੇ ਘੱਟ ਟਾਈਮ 'ਚ ਦੁਬਾਰਾ ਪਾਣੀ ਆਪਾਂ ਨੂੰ ਲਾਉਣਾ ਪੈ ਸਕਦਾ।
ਤੇਲੇ ਕੁੰਗੀ ਦੀ ਅਜੇ ਤੱਕ ਕੋਈ ਰਿਪੋਰਟ ਫਸਲ 'ਚ ਨਹੀਂ ਦੇਖਣ ਨੂੰ ਮਿਲੀਗੀ। ਕਿਤੇ ਕਈ ਜਗ੍ਹਾ ਦੇ ਉੱਤੇ ਕਿਸਾਨ ਵੀਰਾਂ ਦੇ ਜਿਹੜੇ ਪੱਤਿਆਂ ਦੇ ਉੱਤੇ ਦਾਗ ਧੱਬੇ ਵਗੈਰਾ ਪੈ ਰਹੇ। ਤੁਸੀਂ ਫਸਲ ਨੂੰ ਆਪਦਾ ਚੈੱਕ ਕਰਦੇ ਰਹੋ ਰੈਗੂਲਰ, ਦੌਗੀਆਂ ਦੇ ਵਿੱਚ ਚੈੱਕ ਕਰਦੇ ਰਹੋ। ਹਲਦੀ ਨੁਮਾ ਪਾਊਡਰ ਬਣਦਾ ਕੁੰਗੀ ਦੇ ਵਿੱਚ, ਤੁਹਾਨੂੰ ਪਤਾ, ਅਤੇ ਤੇਲਾ ਚੇਪਾ ਵੀ ਜਿਹੜਾ ਹੈਗਾ ਬਾਰਡਰ ਤੋਂ, ਏਰੀਏ ਤੋਂ, ਸਾਈਡਾਂ ਤੋਂ ਵਾਹਣ ਨੂੰ ਸ਼ੁਰੂ ਹੁੰਦਾ ਹੁੰਦਾ। ਸੋ ਤੁਹਾਨੂੰ ਉਦੋਂ ਹੀ ਪਤਾ ਲੱਗ ਜਾਣਾ ਜੇ ਤੁਹਾਡੇ ਕੀੜਾ ਮਕੌੜਾ ਬਿਮਾਰੀ ਦਾ ਕੋਈ ਅਟੈਕ ਆਉਂਦਾ। ਜਿੱਥੇ ਕੋਈ ਥੋੜ੍ਹਾ ਜਿਹਾ ਵੀ ਪੀਲਾਪਣ ਪੱਤੇ 'ਚ ਨਜ਼ਰ ਆਉਂਦਾ ਦੂਰੋਂ ਦੋਗੀ ਦੇ ਵਿੱਚ, ਸਵੇਰ ਸ਼ਾਮ, ਖਾਸ ਤੌਰ 'ਤੇ ਸਵੇਰ ਵੇਲੇ ਫਸਲ ਦਾ ਬਹੁਤ ਵਧੀਆ ਨਿਰੀਖਣ ਹੁੰਦਾ। ਸਵੇਰ ਵੇਲੇ ਬਹੁਤ ਵਧੀਆ ਦੂਰੋਂ ਹੀ ਪਤਾ ਲੱਗ ਜਾਂਦਾ ਹੁੰਦਾ ਜੇ ਫਸਲ 'ਚ ਕੋਈ ਦਿੱਕਤ ਹੋਵੇ, ਦੌਗੀ ਦਾ ਜਿਹੜਾ ਵੱਖਰਾ ਹੀ ਜਗ੍ਹਾ ਨਜ਼ਰ ਆਉਂਦੀ ਹੁੰਦੀ ਹੈ। ਤਾਂ ਹੁਣ ਤੁਸੀਂ ਦੋ ਨੁਕਤੇ ਕਰਨੇ ਆ, ਐਨ ਪੀ ਕੇ ਤੇਰਾਂ ਜ਼ੀਰੋ ਪੰਤਾਲੀ ਬੋਰਨ ਅਤੇ ਜ਼ਰੂਰਤ ਅਨੁਸਾਰ ਉੱਲੀ ਨਾਸ਼ਕ ਜਿਹੜੀ ਭਾਰੀ ਕਣਕ ਦੇ ਵਿੱਚ ਤੁਸੀਂ ਝੰਡਾ ਪੱਤਾ ਰੋਗ ਰਹਿਤ ਰੱਖਣ ਵਾਸਤੇ ਸਿੰਗਲ ਟੈਕਨੀਕਲ ਵੀ ਕਰ ਸਕਦੇ, ਡਬਲ ਟੈਕਨੀਕਲ ਵੀ ਕਰ ਸਕਦੇ ਆ। ਇਹ ਜ਼ਰੂਰ ਕਰ ਲਓ ਨਿਸਾਰੇ ਤੋਂ ਪਹਿਲਾਂ ਪਹਿਲਾਂ। ਦੂਸਰੀ ਸਪਰੇਅ ਤੁਸੀਂ ਦੋਧਾ ਬਣਨ ਸਮੇਂ ਜਾਂ ਬੂਰ ਪੈਣ ਸਮੇਂ ਕਰ ਸਕਦੇ ਤੇਰਾਂ ਜ਼ੀਰੋ ਪੰਤਾਲੀ, ਬਹੁਤ ਸ਼ਾਨਦਾਰ ਨਤੀਜੇ ਮਿਲਣਗੇ, ਕਰਕੇ ਦੇਖੋਗੇ ਤਾਂ ਅਗਲੇ ਸਾਲਾਂ ਤੋਂ ਇਹੀ ਕਰਾਂਗੇ। ਜਿਹੜੇ ਪਿਛਲੇ ਸਾਲਾਂ ਤੋਂ ਕਿਸਾਨ ਵੀਰ ਕਰ ਰਹੇ ਆ, ਉਹ ਹੋਰ ਕਿਸਾਨ ਵੀਰਾਂ ਦੀ ਜਾਣਕਾਰੀ ਲਈ ਥੱਲੇ ਕਮੈਂਟ ਕਰਕੇ ਦੱਸ ਸਕਦੇ, ਹੋਰ ਕਿਸਾਨ ਵੀਰਾਂ ਦਾ ਫਾਇਦਾ ਹੋਵੇ। ਪਾਣੀ ਸਹੀ ਸਮੇਂ ਜ਼ਰੂਰ ਲਾਓ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨ।